ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੀ ਸਿੰਪਲ ਕੁੜਤੀ ਦੀ ਕਟਿੰਗ ਕਰਾਂਗੇ। ਦੇਖੋ, ਇਹਨੂੰ ਆਪਾਂ ਬਾਕੀ ਕੱਪੜੇ ਨਾਲੋਂ ਅਲੱਗ ਕਰ ਲਿਆ। ਵੀਹ ਇੰਚ ਇਹਨਾਂ ਦਾ ਘੇਰਾ ਗਾ, ਆਪਾਂ ਚਾਰ ਇੰਚ ਐਕਸਟਰਾ ਲਿਆ। ਦੇਖੋ, ਵੀਹ ਇੰਚ ਘੇਰਾ ਤਿਆਰ ਆ, ਦੋ ਦੋ ਇੰਚ ਦੋਵੇਂ ਪਾਸੇ ਰਹਿ ਜਾਊਗਾ। ਚਾਹੇ ਤੁਸੀਂ ਪਾਈਪਿੰਗ ਕੱਢਣੀ ਹੋਵੇ, ਉਹ ਵੀ ਬਹੁਤ ਆਸਾਨੀ ਦੇ ਨਾਲ ਨਿਕਲ ਜੂਗੀ, ਕੱਪੜਾ ਪੂਰਾ ਆਊਗਾ ਜੀ। ਤੇ ਲੈਂਥ ਹੈਗੀ ਆ ਦੇਖੋ ਜੀ ਇਹਨਾਂ ਦੇ ਕਮੀਜ਼ ਦੀ ਇਕਤਾਲੀ ਇੰਚ ਤਿਆਰ। ਆਪਾਂ ਕਟਿੰਗ ਕੀਤੀ ਹੈ ਜੀ ਪੰਤਾਲੀ ਇੰਚ ਤੇ ਚਾਰ ਇੰਚ ਐਕਸਟਰਾ, ਠੀਕ ਹੈ ਜੀ। ਹੁਣ ਆਪਾਂ ਇਹ ਕੱਪੜੇ ਨੂੰ ਦੇਖੋ, ਦੋ ਤਹਿਾਂ ਨੇ ਕੱਪੜੇ ਦੀਆਂ ਇਸ ਤਰ੍ਹਾਂ। ਇਹ ਦੇਖੋ ਨਾ, ਜਦੋਂ ਆਪਾਂ ਪ੍ਰਿੰਟਡ ਸੂਟ ਦੀ ਕਟਿੰਗ ਕਰਨੀ ਆ, ਪ੍ਰਿੰਟ ਜ਼ਰੂਰ ਦੇਖਣਾ ਵੀ ਕਿੱਧਰ ਨੂੰ ਆ। ਦੇਖੋ ਹੁਣ ਇਹਦਾ ਜਿਹੜੇ ਫੁੱਲ ਨੇ, ਫੁੱਲਾਂ ਦਾ ਮੂੰਹ ਉੱਪਰ ਨੂੰ ਆਗਾ। ਜਦੋਂ ਫੁੱਲਾਂ ਦਾ ਮੂੰਹ ਉੱਪਰ ਨੂੰ ਆ ਤਾਂ ਆਪਾਂ ਨੂੰ ਇੱਕ ਪਾਸਾ ਬਦਲਣਾ ਪੈਂਦਾ। ਦੇਖੋ, ਆਪਾਂ ਦੋਵੇਂ ਪਾਸੇ ਠੀਕ ਕਰਕੇ ਰੱਖੇ ਨੇ। ਜੇ ਆਪਾਂ ਨਾ ਬਦਲਦੇ ਤਾਂ ਜਿਹੜੀ ਆ ਕੰਨੀਆਂ ਨੇ ਦੋਵੇਂ ਇੱਕ ਪਾਸੇ ਹੁੰਦੀਆਂ। ਹੁਣ ਇੱਕ ਕੰਨੀ ਇੱਕ ਕੱਪੜੇ ਦੀ ਇੱਧਰ ਆ ਚਲੀ ਗਈ, ਇੱਕ ਦੀ ਇੱਧਰ ਚਲੀ ਗਈ। ਇਹ ਜ਼ਰੂਰ ਧਿਆਨ ਰੱਖਣਾ ਆਪਾਂ ਵੀ ਫੁੱਲਾਂ ਦੇ ਮੂੰਹ ਆਪਾਂ ਉੱਪਰ ਗਲੇ ਕਿੰਨੇ ਨੂੰ ਉੱਪਰ ਨੂੰ ਕਰਨੇ ਨੇ। ਹੁਣ ਆਪਾਂ ਜੀ ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ। ਹਾਂ ਜੀ, ਇਸ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਹੁਣ ਦੇਖੋ ਜੀ, ਇਹ ਕਮੀਜ਼ ਹੈਗਾ ਗਾ, ਇਹਦੇ ਆਪਾਂ ਕਾਟਾਂ ਪਾਉਣੀਆਂ ਨੇ, ਵੀਹ ਬ੍ਰੈਸਟ ਦੀਆਂ ਕਾਟਾਂ ਪਾਉਣੀਆਂ ਨੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਰੱਖਣਾਗਾ ਜੀ ਤੀਰਾ। ਦੇਖੋ, ਤੀਰਾ ਰੱਖਾਂਗੇ ਆਪਾਂ ਸਾਢੇ ਛੇ ਇੰਚ। ਲਓ ਜੀ, ਸਾਢੇ ਛੇ ਇੰਚ ਤੀਰਾ, ਤੇ ਜਿਹੜਾ ਮੋਢਾ ਗਾ ਉਹ ਰੱਖਣਾ ਆਪਾਂ ਸਾਢੇ ਸੱਤ ਇੰਚ। ਦੇਖੋ, ਤਕਰੀਬਨ ਮੈਂ ਹਰ ਇੱਕ ਸਾਈਜ਼ 'ਚ ਜੀ ਸਾਢੇ ਸੱਤ ਇੰਚ ਮੋਢਾ ਰੱਖਦੀ ਹਾਂ, ਬੱਚਿਆਂ ਨੂੰ ਛੱਡ ਕੇ, ਬਹੁਤ ਛੋਟੇ ਬੱਚਿਆਂ ਨੂੰ ਛੱਡ ਕੇ। ਉੱਪਰੋਂ ਸਾਢੇ ਛੇ ਤੇ ਨੀਚੇ ਆਪਾਂ ਅੱਧਾ ਇੰਚ ਘਟਾ ਦੇਣਾ। ਉੱਪਰ ਜਿੰਨਾ ਵੀ ਤੀਰਾ ਤੁਸੀਂ, ਉਦੋਂ ਅੱਧਾ ਇੰਚ ਆਪਾਂ ਘਟਾ ਕੇ ਰੱਖਣਾ ਗਾ। ਇਹਨੂੰ ਜੀ ਇੱਦਾਂ ਆਪਾਂ ਇੱਕ ਬਾਕਸ ਰੈਡੀ ਕਰ ਲੈਣਾ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਲੰਬਾਈ ਤੇ ਚੌੜਾਈ ਲਾਉਣੀ ਹੈਗੀ ਚਾਰ ਚਾਰ ਇੰਚ ਐਕਸਟਰਾ ਰੱਖ ਕੇ, ਫਿਰ ਆਪਾਂ ਤੀਰਾ ਰੱਖਣਾਗਾ। ਹੁਣ ਆਹ ਬਾਕਸ ਬਣਾਉਣ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਉੱਪਰ ਅੱਧਾ ਇੰਚ ਦੀ ਕਾਟ ਜ਼ਰੂਰ ਪਾਉਣੀ ਹੈ ਜੀ। ਲਓ ਜੀ, ਇਹ ਤਿਰਛੀ ਕਾਟ ਪੈ ਜਾਂਦੀ ਹੈ, ਦੋਵੇਂ ਪੱਲਿਆਂ 'ਚ ਹੀ ਪਾਉਣੀ ਹੈ ਜੀ, ਆਪਾਂ ਇੱਕ 'ਚ ਨਹੀਂ ਪਾਉਣੀ ਹੈਗੀ। ਹੁਣ ਇਹ ਕਾਟ ਪਾਉਣ ਤੋਂ ਬਾਅਦ ਆਪਾਂ ਜੀ ਮੋਢੇ ਦੀਆਂ ਕਾਟਾਂ ਪਾਉਣੀਆਂ ਨੇ। ਫਰੰਟ ਵਾਲੀ ਪਾਵਾਂਗੇ ਦੇਖੋ ਜੀ ਆਪਾਂ ਇੱਕ ਇੰਚ ਤੇ, ਤੇ ਬੈਕ ਵਾਲੀ ਪਾਉਣੀ ਹੈ ਜੀ ਆਪਾਂ ਦੋ ਇੰਚ ਤੇ, ਠੀਕ ਆ ਜੀ। ਫਰੰਟ ਵਾਲੀ ਇੱਕ ਤੇ ਤੇ ਬੈਕ ਵਾਲੀ ਦੋ ਤੇ। ਹੁਣ ਇਹ ਆਪਾਂ ਮੋਢੇ ਦੀ ਗੋਲਾਈ ਦੇਣੀ ਕਿੱਦਾਂ ਗੀ? ਆਪਾਂ ਸਭ ਤੋਂ ਪਹਿਲਾਂ ਆਪਣੀ ਬ੍ਰੈਸਟ ਦਾ ਨਿਸ਼ਾਨ ਲਾਉਣਾ ਗਾ। ਦੇਖੋ ਜੀ, ਇਹਨਾਂ ਦੀ ਬ੍ਰੈਸਟ ਹੈਗੀ ਹੈਗੀ ਵੀਹ ਇੰਚ, ਵੀਹ ਦਾ ਆਪਾਂ ਕਰ ਲੈਣਾ ਹਾਫ, ਦਸ ਇੰਚ ਤੇ ਆਪਾਂ ਕੁਝ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ, ਆਪਾਂ ਦਸ ਤੇ ਨਿਸ਼ਾਨ ਲਾ ਲੈਣਾ। ਉਸ ਤੋਂ ਬਾਅਦ ਆਪਾਂ ਦਸ ਦਾ ਕਰ ਲੈਣਾਗਾ ਹਾਫ, ਜਿੰਨਾ ਵੀ ਆਇਆ ਹਾਫ ਜੀ ਉਨੇ ਹੀ ਆਪਾਂ ਇੱਥੇ ਲਾ ਲੈਣਾ। ਇੱਥੇ ਲਾਉਣ ਤੋਂ ਬਾਅਦ ਫਿਰ ਆਪਾਂ ਜਿਹੜੀ ਪਿਛਲੀ ਗਲੇ ਦੀ, ਪਿਛਲੇ ਮੋਢੇ ਦੀ ਗਲਾਈ ਆ, ਉਹ ਦਵਾਂਗੇ ਜੀ ਆਪਾਂ ਪੰਜ ਇੰਚ ਤੇ। ਹੁਣ ਆ ਜਿੰਨੀਆਂ ਵੀ ਨਿਸ਼ਾਨੀਆਂ ਲੱਗੀਆਂ ਨੇ, ਇਹਨੂੰ ਐਦਾਂ, ਇਹਨੂੰ ਐਦਾਂ ਜੀ ਆਪਾਂ ਮਿਲਾ ਦੇਣਾ ਗਾ, ਗਲਾਈ ਦੇ ਦੇਣੀ ਆ। ਲਓ ਜੀ, ਆ ਪੈ ਗਈਆਂ ਆਪਣੀਆਂ ਮੋਢੇ ਦੀਆਂ ਕਾਟਾਂ। ਹੁਣ ਆਪਾਂ ਲਾਉਣੀ ਆ ਜੀ ਸਾਈਡ ਸਿਲਾਈ ਦਾ ਨਿਸ਼ਾਨ। ਸਾਈਡ ਸਿਲਾਈ ਰੱਖਣੀ ਆ ਦੇਖੋ ਜੀ ਆਪਾਂ ਬਾਈ ਇੰਚ। ਲਓ ਜੀ, ਬਾਈ ਇੰਚ ਤੇ ਲਾਤਾ ਨਿਸ਼ਾਨ। ਹੁਣ ਆਪਾਂ ਦੇਖੋ ਜੀ ਕਮਰ ਦਾ ਨਿਸ਼ਾਨ ਲਾਉਣਾਗਾ। ਕਮਰ ਦਾ ਲਾਵਾਂਗੇ ਜੀ ਆਪਾਂ ਸਾਢੇ ਚੌਦਾਂ ਇੰਚ ਤੇ। ਲਓ ਜੀ, ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਹਰ ਇੱਕ 'ਚ ਸਾਢੇ ਚੌਦਾਂ ਤੇ ਹੀ ਲੱਗਦਾ। ਦੇਖੋ ਜੀ, ਤਕਰੀਬਨ ਚੌਦਾਂ ਜਾਂ ਸਾਢੇ ਚੌਦਾਂ ਇੰਚ ਨਾਰਮਲ ਸਾਈਜ਼ਾਂ 'ਚ ਲੋਟ ਆ ਜਾਂਦਾ, ਬਿਲਕੁਲ ਸਹੀ ਰਹਿੰਦਾ ਗਾ। ਜੇ ਕਿਸੇ ਦੀ ਮਤਲਬ ਬ੍ਰੈਸਟ ਜ਼ਿਆਦਾ ਭਾਰੀ ਹੈ, ਹੈਵੀ ਨਾਪ ਦਾ ਸੂਟ ਆ ਜਿੱਦਾਂ ਚੌਵੀ, ਪੱਚੀ, ਛੱਬੀ, ਸਤਾਈ, ਤਾਂ ਤੁਸੀਂ ਕਮਰ ਦਾ ਨਿਸ਼ਾਨ ਸਾਢੇ ਪੰਦਰਾਂ ਇੰਚ ਤੇ ਲਾਓ, ਨਹੀਂ ਬਾਕੀ ਸਾਰੇ ਸਾਈਜ਼ਾਂ 'ਚ ਠੀਕ ਆ ਜਾਂਦਾ। ਜੇ ਤੁਹਾਨੂੰ ਫਿਰ ਵੀ ਨਹੀਂ ਪਤਾ ਲੱਗਦਾ ਤਾਂ ਜਦੋਂ ਆਪਾਂ ਨਾ ਸੂਟ ਪਾਇਆ ਹੁੰਦਾ, ਆਪਣੀ ਤੀਰੇ ਵਾਲੀ ਸਿਲਾਈ ਤੋਂ ਇੰਚੀ ਟੇਪ ਰੱਖ ਲਓ ਤੇ ਨੀਚੇ ਨੂੰ ਨਾਪਣਾ, ਆਪਣੇ ਪੇਟ ਤੋਂ ਉੱਪਰ ਤੇ ਬ੍ਰੈਸਟ ਤੋਂ ਨੀਚੇ ਜਿਹੜਾ ਵਿਚਲਾ ਪਾਰਟ ਹੁੰਦਾ ਗਾ, ਵਿੱਚ ਨੂੰ ਹੁੰਦਾ, ਉੱਥੇ ਤੱਕ ਇੰਚੀ ਟੇਪ ਨਾਲ ਨਾਪ ਲਓ। ਤਕਰੀਬਨ ਚੌਦਾਂ ਸਾਢੇ ਚੌਦਾਂ ਇੰਚ ਹੀ ਆਊਗਾ, ਉੱਥੇ ਆਪਣੇ ਕਮਰ ਦਾ ਨਿਸ਼ਾਨ ਲੱਗਦਾ ਹੁੰਦਾ। ਦੇਖੋ ਜੀ, ਇਹਨਾਂ ਦੀ ਕਮਰ ਹੈਗੀ ਹੈਗੀ ਸੋਲਾਂ ਇੰਚ, ਆਪਾਂ ਅੱਧਾ ਅੱਧਾ ਤੋਂ ਥੋੜਾ ਜਿਹਾ ਵੱਧ, ਦੇਖੋ ਇਹਦਾ ਅੱਧ ਹੋਊਗਾ ਸੋਲਾਂ ਦਾ ਅੱਠ, ਇੰਨਾ ਕੁ ਆਪਾਂ ਅੱਧਾ ਪਾਉਣਾ, ਜਾਂ ਤੁਸੀਂ ਇੱਕ ਵੀ ਵਧਾ ਸਕਦੇ ਹੋ ਜੇ ਜ਼ਿਆਦਾ ਡੂੰਘੀ ਪਲੇਟ ਪਾਉਣੀ ਹੈਗੀ। ਇੱਥੇ ਆਪਾਂ ਨਿਸ਼ਾਨ ਲਾ ਲੈਣਾ। ਆਪਾਂ ਇੱਥੋਂ ਨਹੀਂ ਵਧਾ ਕੇ ਰੱਖਣਾ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਬ੍ਰੈਸਟ ਕੋਲੋਂ ਵੀ ਵਧਾਉਣਾ ਹੁੰਦਾ, ਪਲੇਟ 'ਚ ਆ ਜਾਂਦਾ। ਨਹੀਂ ਜੀ, ਆਪਾਂ ਬ੍ਰੈਸਟ ਕੋਲੋਂ ਨਹੀਂ ਵਧਾਉਣਾ, ਆਪਾਂ ਸਿਰਫ ਕਮਰ ਦਾ ਨਾਪ ਵਧਾ ਕੇ ਰੱਖਣਾ ਹੁੰਦਾ ਗਾ। ਹੁਣ ਆਪਾਂ ਜੀ ਨਿਸ਼ਾਨ ਲਾਉਣਾ ਹਿੱਪ ਦਾ। ਹਿੱਪ ਦਾ ਨਿਸ਼ਾਨ ਲਾਉਣਾ ਜੀ ਆਪਾਂ। ਹਿੱਪ ਹੈਗੀ ਇਹਨਾਂ ਦੀ ਵੀਹ ਇੰਚ, ਵੀਹ ਦਾ ਅੱਧ ਹੋ ਗਿਆ ਦਸ ਇੰਚ। ਇਹਨਾਂ ਸਾਰੀਆਂ ਨਿਸ਼ਾਨੀਆਂ ਨੂੰ ਆਪਾਂ ਇਦਾਂ ਆਪਸ ਵਿੱਚ ਮਿਲਾ ਲੈਣਾ ਗਾ। ਜਿੰਨੀ ਵੀ ਆਪਾਂ ਮਾਰਕਿੰਗ ਕੀਤੀ ਆ ਜਾਂ ਕਰਨੀ ਆ, ਉਹਨੂੰ ਆਪਾਂ ਸਕੇਲ ਦੇ ਨਾਲ ਹੀ ਮਿਲਾਉਣਾ। ਇੱਥੋਂ ਜੀ ਦੋ ਇੰਚ ਨਾ ਆਪਾਂ ਸਿੱਧਾ ਰੱਖਣਾ ਹੁੰਦਾ, ਮਤਲਬ ਜਦੋਂ ਆਪਾਂ ਸਿਲਾਈ ਲਾਉਣੀ ਆ ਤਾਂ ਇੱਦਾਂ ਹਲਕੀ ਜਿਹੀ ਗਲਾਈ ਜਿਹੀ ਚ ਸਿਲਾਈ ਲਾਉਣੀ ਹੁੰਦੀ ਆ, ਤਿਰਛੀ ਸਿਲਾਈ ਨਹੀਂ ਲਾਉਣੀ ਹੈਗੀ ਆਪਾਂ।
ਲਓ ਜੀ, ਆਹ ਦੇਖੋ ਇਦਾਂ ਗਲਾਈ ਆ ਗਈ। ਲਾਈ ਤਾਂ ਆਪਾਂ ਦੇਖੋ ਸਿੱਧੀ ਨਿਸ਼ਾਨ ਸੀ, ਪਰ ਇਹ ਆਪਣੇ ਆਪ ਹੀ ਗਲਾਈ ਆ ਜਾਂਦੀ ਆ। ਲਓ ਜੀ, ਫੇਰ ਕੀ ਹੁੰਦਾ, ਜਦੋਂ ਆਪਾਂ ਇੱਥੇ ਤਿਰਛੀ ਨਿਸ਼ਾਨ ਲਾ ਦਿੰਨੇ ਆਂਗੇ, ਤਿਰਸੇ ਦੇ ਨਾਲ ਇੱਥੇ ਖੁੰਝਾ ਜਿਹਾ ਨਿਕਲ ਜਾਂਦਾ, ਉਹਦੇ ਨਾਲ ਜੀ ਆਪਣੇ ਆਰਮ ਹੋਲ ਦੇ ਨੀਚੇ ਕੱਪੜਾ ਇਕੱਠਾ ਹੋਣ ਲੱਗ ਜਾਂਦਾ। ਹੁਣ ਆਪਾਂ ਪਾਵਾਂਗੇ ਜੀ ਪਲੇਟਸ। ਪਲੇਟਸ ਪਾਵਾਂਗੇ ਦੇਖੋ ਜੀ ਆਪਾਂ ਬਾਰਾਂ ਇੰਚ ਤੇ, ਤੇ ਨੀਚੇ ਨੂੰ ਆਪਾਂ ਪਾਵਾਂਗੇ, ਇਹਨਾਂ ਦੀ ਲੈਂਥ ਰੱਖਣੀ ਹੈਗੀ ਸੱਤ ਇੰਚ, ਠੀਕ ਹੈ ਜੀ। ਇਹਨਾਂ ਦੀ ਜਿਹੜੀ ਚੌੜਾਈ ਆ ਉਹ ਰੱਖਣੀ ਆ ਆਪਾਂ ਸਾਢੇ ਤਿੰਨ ਇੰਚ। ਸਕੇਲ ਦੀ ਹੈਲਪ ਨਾਲ ਇੱਥੇ ਵੀ ਆਪਾਂ ਪਲੇਟ ਵਾਲੀ ਨਿਸ਼ਾਨ ਲਾਈਨ ਬਣਾ ਲੈਣੀ ਹੈ ਇਸ ਤਰ੍ਹਾਂ। ਲਓ ਜੀ, ਜਦੋਂ ਆਪਾਂ ਮਾਰਕਿੰਗ ਸਹੀ ਕਰਾਂਗੇ ਜੀ ਤਾਂ ਕਦੇ ਵੀ ਆਪਾਂ ਨੂੰ ਸਿਲਾਈ ਕਰਨ 'ਚ ਕੋਈ ਪ੍ਰੋਬਲਮ ਨਹੀਂ ਆਊਗੀ। ਹੁਣ ਆਪਾਂ ਲਾਉਣੀਆਂ ਨੇ ਸਾਈਡ ਵਾਲੀਆਂ ਪਲੇਟਸ ਦੀਆਂ ਨਿਸ਼ਾਨੀਆਂ। ਇਹਦੇ ਵਿੱਚ ਜੀ ਆਪਾਂ ਨੂੰ ਬਿਲਕੁਲ ਉਲਝਣ ਦੀ ਜ਼ਰੂਰਤ ਨਹੀਂ। ਆਹ ਵਾਲਾ ਜਿਹੜਾ ਨਿਸ਼ਾਨ ਆ ਇਹਦੇ ਤੇ ਆਪਾਂ ਇੰਚੀ ਟੇਪ ਨਹੀਂ ਰੱਖਣਾ, ਆਪਾਂ ਇਹਦੇ ਤੇ ਰੱਖਣਾ ਇਸ ਤਰ੍ਹਾਂ, ਇਹਦੇ ਨਾਲ ਮਿਲਾ ਲੈਣਾ। ਦੋ ਇੰਚ ਦਾ ਪਾ ਲੈਣਾ ਜੀ ਆਪਾਂ ਫਰਕ। ਲਓ ਜੀ, ਆਹ ਵਾਲੀ ਹੋ ਗਈ। ਹੁਣ ਪਾਉਣੀ ਆ ਜੀ ਆਪਾਂ ਇੱਧਰਲੀ, ਇਹਨੂੰ ਇਹਦੇ ਨਾਲ ਮਿਲਾ ਲੈਣਾ ਇਸ ਤਰ੍ਹਾਂ। ਇੱਥੇ ਵੀ ਜੀ ਆਪਾਂ ਦੋ ਇੰਚ ਦਾ ਫਰਕ ਪਾਉਣਾ ਇਸ ਤਰ੍ਹਾਂ। ਆ ਲਓ ਜੀ, ਆਪਣੀ ਫਰੰਟ ਵਾਲੇ ਪੱਲੇ ਦੀ ਸਾਰੀ ਮਾਰਕਿੰਗ ਹੋ ਗਈ। ਹੁਣ ਆਪਾਂ ਕਰ ਲੈਣੀ ਆ ਕਟਿੰਗ। ਦੇਖੋ ਜੀ, ਹੁਣ ਆਪਾਂ ਫਰੰਟ ਵਾਲੇ ਪੱਲੇ ਚੋਂ ਬੈਕ ਵਾਲਾ ਪੱਲਾ ਅਲੱਗ ਕੱਢ ਲੈਣਾ ਵਾ। ਅਲੱਗ ਕੱਢ ਕੇ ਆਪਾਂ ਫਰੰਟ ਵਾਲੀ ਕਾਟ ਪਾ ਲੈਣੀ ਹੈਗੀ ਇਸ ਤਰ੍ਹਾਂ। ਦੇਖੋ ਆਪਾਂ ਜਿਹੜੀ ਕੈਂਚੀ ਆ ਧਰਨੀ ਤਾਂ ਸਿਰੇ ਤੋਂ ਹੀ ਆ, ਪਰ ਕਟਿੰਗ ਆਪਾਂ ਇੱਥੋਂ ਕੁ ਕਰਨੀ ਹੈਗੀ, ਸਿਰੇ ਤੋਂ ਕਟਿੰਗ ਨਹੀਂ ਕਰਨੀ ਹੈਗੀ, ਨਹੀਂ ਫਿਰ ਆਪਣਾ ਤੀਰਾ ਇੱਕ ਘਟ ਜੂਗਾ ਇੱਕ ਵੱਧ ਜੂਗਾ ਜੀ। ਆ ਪੈ ਗਈ ਜੀ ਆਪਣੀ ਕਾਟ। ਹੁਣ ਆਪਾਂ ਹੁਣ ਦੇਖੋ ਜੀ ਆਪਾਂ ਕੀ ਕਰਨਾ, ਇਹਨੂੰ ਕੱਪੜੇ ਨੂੰ ਏਦਾਂ ਸਿੱਧਾ ਕਰ ਲਓ। ਸਿੱਧਾ ਕਰਕੇ ਇਸ ਤਰ੍ਹਾਂ ਰੱਖ ਲੈਣਾ ਆਪਾਂ। ਜਿਹੜੀ ਵੀ ਆਪਣੀ ਇੱਕ ਸਾਈਡ ਮਾਰਕਿੰਗ ਹੋਈ ਹੋਈ ਹੈਗੀ ਉਹ ਸਾਰੇ ਆਪਣੇ ਆਪ ਦੂਸਰੀ ਸਾਈਡ ਨਿਸ਼ਾਨ ਚਲੇ ਜਾਣਗੇ ਜੀ। ਇਦਾਂ ਹੱਥਾਂ ਨਾਲ ਪ੍ਰੈਸ ਕਰ ਲਓ, ਕੱਪੜੇ 'ਚ ਫਰਕ ਨਹੀਂ ਹੋਣਾ ਚਾਹੀਦਾ, ਕਿਤੋਂ ਵੱਧ ਘੱਟ ਨਹੀਂ ਹੋਣਾ ਚਾਹੀਦਾ। ਆ ਲਓ ਜੀ, ਆ ਦੇਖੋ ਸਾਰੇ ਨਿਸ਼ਾਨ ਆ ਗਏ। ਇਹਨਾਂ ਨੂੰ ਆਪਾਂ ਚੌਕ ਦੇ ਨਾਲ ਗਾੜੇ ਕਰ ਲਓ।
ਦੇਖੋ ਜੀ, ਆਹ ਗਾ ਆਪਣਾ ਪਿਛਲਾ ਪੱਲਾ, ਬੈਕ ਵਾਲਾ ਪੱਲਾ। ਹੁਣ ਆਪਾਂ ਇਹਦੀਆਂ ਕਾਟਾਂ ਪਾਵਾਂਗੇ। ਸਭ ਤੋਂ ਪਹਿਲਾਂ ਜੀ ਆਪਾਂ ਪਿਛਲੇ ਗਲੇ ਦੀ ਕਟਿੰਗ ਕਰਨੀ ਹੈਗੀ। ਦੇਖੋ, ਆਪਾਂ ਇਹਦੀ ਜਿਹੜੀ ਚੌੜਾਈ ਹੈਗੀ ਉਹ ਲਈ ਹੈ ਜੀ ਸਵਾ ਦੋ ਇੰਚ, ਨੀਚੇ ਨੂੰ ਆਪਾਂ ਲਿਆ ਜੀ ਸਾਢੇ ਪੰਜ ਇੰਚ। ਇਸ ਤਰ੍ਹਾਂ ਦੇਖੋ ਜੀ ਬਾਕਸ ਬਣਾ ਲਓ। ਬਾਕਸ ਬਣਾਉਣ ਤੋਂ ਬਾਅਦ ਤੁਸੀਂ ਇੱਥੇ ਚਾਕ ਰੱਖ ਕੇ ਇਦਾਂ ਗਲਾਈ ਪਾ ਲਓ। ਆ ਲਓ ਜੀ, ਇੱਥੇ ਚਾਕ ਧਰ ਕੇ ਆਹ ਵਾਲੇ ਨਿਸ਼ਾਨ ਨਾਲ ਮਿਲਾ ਲਓ, ਆਪਣੇ ਆਪ ਹੀ ਜੀ ਬਹੁਤ ਸੋਹਣੀ ਗਲਾਈ ਬਣ ਜਾਂਦੀ ਹੈ ਜੀ। ਆ ਹੋ ਗਈ ਆਪਣੀ ਗਲੇ ਦੀ ਕਟਿੰਗ। ਹੁਣ ਆਪਾਂ ਪਾਵਾਂਗੇ ਜੀ ਪਿਛਲੀ ਪਲੇਟਾਂ। ਆ ਲਓ ਜੀ, ਇਹ ਵੀ ਆਪਾਂ ਦੇਖੋ ਜੀ ਪਾਉਣੀਆਂ ਨੇ ਬਾਰਾਂ ਇੰਚ ਤੇ। ਪਿਛਲੀਆਂ ਪਲੇਟਾਂ ਦਾ ਫਰੰਟ ਵਾਲੀਆਂ ਪਲੇਟਾਂ ਨਾਲੋਂ ਥੋੜਾ ਜਿਹਾ ਫਰਕ ਹੁੰਦਾ। ਦੇਖੋ, ਪਾਉਣੀਆਂ ਤਾਂ ਉਨੇ ਤੇ ਹੀ ਨੇ ਬਾਰਾਂ ਤੇ, ਪਰ ਨੀਚੇ ਨੂੰ ਆਪਾਂ ਇਹਨਾਂ ਦੀ ਲੈਂਥ ਵਧਾ ਕੇ ਰੱਖਣੀ ਆ। ਇੱਕ ਇੰਚ ਵਧਾ ਲਓ, ਚਾਹੇ ਤੁਸੀਂ ਡੇਢ ਇੰਚ ਵਧਾ ਲਓ। ਇਹ ਸੂਟ 'ਚ ਆਪਾਂ ਵਧਾਉਣੀ ਆ ਜੀ ਡੇਢ ਇੰਚ। ਆਪਾਂ ਫਰੰਟ ਵਾਲੀਆਂ ਸੱਤ ਤੇ, ਇਹ ਪਾਵਾਂਗੇ ਜੀ ਆਪਾਂ ਸਾਢੇ ਅੱਠ ਤੇ। ਇਹ ਵਧਾ ਕੇ ਪਾਉਣ ਨਾਲ ਕੀ ਹੁੰਦਾ ਦੇਖੋ ਜੀ, ਇੱਕ ਨਾ ਆਪਣੇ ਹਿੱਪ ਕੋਲੇ ਆਪਣੀ ਫਰੰਟ ਤੋਂ ਫਿਟਿੰਗ ਬਹੁਤ ਸੋਹਣੀ ਹੁੰਦੀ ਆ, ਪਰ ਪਿੱਛੋਂ ਹਿੱਪ ਕੋਲੋਂ ਨਾ ਸੂਟ ਐਦਾਂ ਲੱਗਣ ਲੱਗ ਜਾਂਦਾ ਜਿੱਦਾਂ ਨਾ ਖੁੱਲਾ ਹੁੰਦਾ ਗਾ। ਉਹ ਤਾਂਹੀਓ ਹੁੰਦਾ ਜਦੋਂ ਆਪਾਂ ਪਿਛਲੀ ਪਲੇਟ ਉੱਚੀ ਪਾ ਲੈਂਦੇ ਆ। ਚੜਾਈ ਰੱਖਣੀ ਆ ਉਨੀ ਹੋਈ ਸਾਢੇ ਤਿੰਨ। ਲਓ ਜੀ, ਆਹ ਵਾਲਾ ਤਿੱਖਾ ਹਿੱਸਾ ਇੱਥੇ ਧਰ ਲਓ ਇੰਚੀ ਟੇਪ ਦਾ, ਇੱਥੇ ਨਿਸ਼ਾਨ ਲਾ ਲਓ, ਇੱਕ ਲਾ ਲਓ ਇੱਥੇ। ਇਹਨੂੰ ਸਕੇਲ ਦੇ ਨਾਲ ਜੀ ਇਹਨਾਂ ਨੂੰ ਆਪਸ 'ਚ ਮਿਲਾ ਲਓ। ਆਹ ਆਪਣੀ ਫਰੰਟ ਵਾਲੇ ਪੱਲੇ ਦੀ ਵੀ ਹੋ ਗਈ, ਬੈਕ ਵਾਲੇ ਦੀ ਵੀ ਹੋ ਗਈ। ਆ ਦੇਖੋ, ਤੁਹਾਨੂੰ ਗਲੇ ਦੀ ਗੋਲਾਈ ਦਿਖਾਉਣੇ ਆ। ਆ ਦੇਖੋ ਜੀ, ਬਿਲਕੁਲ ਗੋਲ ਸ਼ੇਪ ਦੇ ਵਿੱਚ ਆਪਣਾ ਨੈਕ ਰੈਡੀ ਹੋਇਆ ਹੈਗਾ। ਦੇਖੋ ਜੀ, ਆਪਣਾ ਬਾਹਾਂ ਦਾ ਕੱਪੜਾ ਹੈਗਾ। ਦੇਖੋ, ਇਹ ਹੈਗਾ ਉੱਨੀ ਇੰਚ, ਸੋਲਾਂ ਇੰਚ ਆਪਾਂ ਬਾਹਾਂ ਰੱਖਣੀਆਂ ਨੇ ਤਿਆਰ, ਠੀਕ ਆ ਜੀ। ਇੱਕ, ਦੋ, ਤਿੰਨ, ਤਿੰਨ ਇੰਚ ਆਪਾਂ ਐਕਸਟਰਾ ਲਿਆ, ਦੋ ਇੰਚ ਨੀਚੇ ਫੋਲਡਿੰਗ ਵਾਸਤੇ ਤੇ ਇੱਕ ਇੰਚ ਉੱਪਰ ਕਾਟ ਪਾਉਣ ਚ ਆ ਜਾਊਗਾ ਤੇ ਬਾਕੀ ਜੀ ਸਿਲਾਈ ਚ ਆ ਜਾਊਗਾ। ਤਿੰਨ ਇੰਚ ਆਪਾਂ ਲਿਆ। ਜੇ ਤੁਹਾਡਾ ਕੱਪੜਾ ਥੋੜਾ ਤਾਂ ਤੁਸੀਂ ਦੋ ਲੈ ਸਕਦੇ ਹੋਗੇ, ਉਹਦੇ ਨਾਲ ਵੀ ਸਰ ਜਾਂਦਾ ਜੀ, ਫੋਲਡਿੰਗ ਚ ਘੱਟ ਲੈ ਲਵੇ। ਤੇ ਮੋਢਾ ਹੁਣ ਆਪਾਂ ਦੇਖੋ ਇਹਦੀ ਚੌੜਾਈ ਦੱਸਦੇ ਆਂ ਵੀ ਕਿਵੇਂ ਲੈਣੀ ਆ। ਦੇਖੋ, ਇੰਨਾ ਕੁ ਹਿੱਸਾ ਆਊਗਾ ਆਪਣਾ ਸਿਲਾਈ 'ਚ, ਥੋੜਾ ਜਿਹਾ ਵੱਧ ਵੀ ਆ ਸਕਦਾ ਜੀ, ਅੰਦਾਜ਼ੇ ਨਾਲ ਲਾਇਆ ਆਪਾਂ। ਜਦੋਂ ਆਪਾਂ ਨਾ ਇਹਦੀ ਬਾਂਹ ਦੀ ਸਿਲਾਈ ਲਾਉਣੇ ਹੁੰਨੇ ਆ, ਉਦੋਂ ਜੀ ਬਾਂਹ ਨੂੰ ਫੇਰ ਧਰ ਕੇ ਇੱਥੇ ਨਾਪ ਲਵੇ ਵੀ ਕਿੰਨਾ ਆਇਆ ਗਾ।
ਇੱਥੇ ਇੰਚੀ ਟੇਪ ਧਰ ਲਿਆ, ਆਪਾਂ ਕੋਈ ਵੀ ਚੀਜ਼ ਖਿੱਚਣੀ ਨਹੀਂ ਹੈਗੀ। ਐਦਾਂ ਆ ਦੇਖੋ, ਇੱਥੇ ਫੇਰ ਉਂਗਲ ਚੱਕ ਕੇ ਆ ਲਓ ਜੀ। ਮੋਢਾ ਹੈਗਾ ਜੀ ਆਪਣਾ ਨੌ, ਸਵਾ ਕੁ ਨੌ, ਸਵਾ ਨੌ ਵੀ ਨਹੀਂ ਹੈਗਾ ਜੀ, ਨੌ ਤੇ ਇੱਕੀ ਉੱਪਰ ਆ ਗਈ। ਆਪਾਂ ਸਾਢੇ ਅੱਠ ਦੇ ਹਿਸਾਬ 'ਚ ਕੱਟਾਂਗੇ ਕਿਉਂਕਿ ਨੌ ਇੰਚ ਮੋਢਾ ਗਾ, ਅੱਧਾ ਇੰਚ ਆਪਾਂ ਘਟਾ ਕੇ ਨਿਸ਼ਾਨ ਲਾਉਣਾ ਹੁੰਦਾ। ਦੇਖੋ, ਅੱਧਾ ਇੰਚ ਆਪਾਂ ਘਟਾ ਕੇ ਲਾਵਾਂਗੇ। ਆ ਲਓ ਜੀ, ਅੱਧਾ ਇੰਚ ਲਾਇਆ ਆਪਾਂ ਘਟਾ ਕੇ, ਤੇ ਇੱਧਰ ਨੂੰ ਲੈਣਾ ਜੀ ਆਪਾਂ ਤਿੰਨ ਇੰਚ। ਆ ਲਓ ਜੀ, ਆਪਾਂ ਇਹ ਕੱਪੜੇ ਦੀ ਜੀ ਸਿੱਧੇ ਪਾਸੇ ਤਾਂ ਮਾਰਕਿੰਗ ਕਰਨ ਲੱਗੇ ਆਂਗੇ, ਆਹ ਵਾਲੇ ਵਾਈਟ ਤੇ ਨਿਸ਼ਾਨ ਥੋੜੇ ਜਿਹੇ ਘੱਟ ਦਿਖਦੇ ਸੀਗੇ ਇਹਦੇ ਤੇ, ਤਾਂ ਉਲਟੇ ਪਾਸੇ ਕਰਨੀ ਹੋਈ ਸੀ ਵੀ ਮੇਰੀਆਂ ਭੈਣਾਂ ਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ। ਆਹ ਦੇਖੋ, ਜਦੋਂ ਹੁਣ ਆਪਾਂ ਐਦਾਂ ਨਾਪਾਂਗੇ ਨੌ ਹੀ ਆ ਗਿਆ, ਐਦਾਂ ਸਾਢੇ ਅੱਠ, ਐਦਾਂ ਦੇਖੋ ਜੀ ਨੌ। ਉੱਪਰੋਂ ਲੈਣਾ ਜੀ ਆਪਾਂ ਢਾਈ ਇੰਚ ਗਲਾਈ ਪਾਉਣ ਵਾਸਤੇ। ਇਹਨੂੰ ਇਹਦੇ ਨਾਲ ਆਪਾਂ ਐਦਾਂ ਮਿਲਾ ਲੈਣਾ। ਲਓ ਜੀ, ਆਹ ਲਾਈਨ ਬਣਾ ਲਈ। ਲਾਈਨ ਬਣਾਉਣ ਤੋਂ ਬਾਅਦ ਆਪਾਂ ਇਹਦਾ ਹਾਫ ਕਰ ਲੈਣਾ, ਇਸ ਤਰ੍ਹਾਂ ਇੰਚੀ ਟੇਪ ਫੋਲਡ ਕਰਕੇ ਕਰ ਲਓ। ਆਹ ਲਓ ਜੀ, ਠੀਕ ਹੈ ਜੀ, ਇੰਚੀ ਟੇਪ ਫੋਲਡ ਕਰ ਲਿਆ। ਦੇਖੋ, ਆਪਾਂ ਆਹ ਵਾਲੀ ਲਾਈਨ ਲਾ ਲਈ। ਹੁਣ ਤੁਹਾਨੂੰ ਦੱਸਦੇ ਆ ਵੀ ਆਪਾਂ ਇੱਥੇ ਕਾਟ ਇੱਕ ਇੰਚ ਦੀ ਕਿਉਂ ਪਾਉਣੇ ਹੁੰਦੇ ਆ। ਦੇਖੋ ਜੀ, ਆਹ ਦੇਖੋ, ਆਪਾਂ ਇੱਥੇ ਇੱਕ ਇੰਚ ਦੀ ਕਾਟ ਪਾਈ ਆ ਨਾ, ਫਰੰਟ ਵਾਲੀ ਕਾਟ, ਇਹਦੇ ਨਾਲ ਦੂਜੇ ਦਾ ਫਰਕ ਵੀ ਇੱਕ ਇੰਚ ਦਾ ਹੀ ਹੁੰਦਾ ਗਾ। ਇਸ ਕਰਕੇ ਜਿੰਨੀ ਆਪਾਂ ਕਾਟ ਇਹ ਤੇ ਪਾਈ ਆ, ਪੌਣੇ ਇੱਕ ਇੰਚ ਦੀ ਪਾਵੋਗੇ ਤਾਂ ਉਨੇ ਦੀ, ਜਿੰਨੇ ਦੀ ਤੁਸੀਂ ਪਾਉਣੇ ਹੋ ਉਨੀ ਦੀ ਪਾਉਣੀ ਆ। ਅੱਧਾ ਇੰਚ ਇੱਧਰ, ਅੱਧਾ ਇੰਚ ਇੱਧਰ ਜੀ। ਲਓ, ਇਹ ਹੋ ਗਈ ਪੂਰੀ ਇੱਕ ਇੰਚ ਦੀ। ਠੀਕ ਹੈ ਜੀ। ਜਿਹੜੀ ਆਪਾਂ ਕਾਟ ਪਾਉਣੀ ਹੈਗੀ, ਇਹ ਆਪਾਂ ਇੱਥੋਂ ਨਹੀਂ ਪਾਉਣੀ, ਇਹ ਤਾਂ ਸਿਰਫ ਇੱਕ ਅੰਦਾਜ਼ੇ ਖਾਤਰ ਹੀ ਲਾਉਣੇ ਹੁੰਨੇ ਆ। ਆਪਾਂ ਇਹ ਕਾਟ ਜੀ ਸਿਰੇ ਤੋਂ ਪਾਉਣ ਲੱਗਣਾ, ਗਲਾਈ ਆਪਾਂ ਸਿਰੇ ਤੋਂ ਦੇਣੀ ਹੈਗੀ। ਇੱਥੇ ਆ ਕੇ ਬਿਲਕੁਲ ਨਾਲ ਹੀ ਮਿਲਾ ਲੈਣਾ, ਇੱਥੇ ਆ ਕੇ ਆਪਾਂ ਜ਼ਿਆਦਾ ਡੂੰਘਾਈ ਨਹੀਂ ਦੇਣੀ, ਨਹੀਂ ਸਿਲਾਈ ਨਹੀਂ ਸਹੀ ਵੱਜਦੀ ਹੁੰਦੀ। ਇਹ ਵੀ ਜੀ ਆਪਾਂ ਦੇਖੋ ਸਿਰੇ ਤੱਕ ਹੀ ਪਾਉਣੀ ਆ ਇਸ ਤਰ੍ਹਾਂ। ਲਓ ਜੀ, ਹੁਣ ਆਪਾਂ ਇਹਦੀ ਕਰ ਦੇਣੀ ਆ ਕਟਿੰਗ। ਲਓ ਜੀ, ਆਹ ਦੇਖੋ ਜੀ, ਹੁਣ ਨਾ ਮੇਰੀ ਇੱਕ ਭੈਣ ਦੀ ਕਾਟ ਗਲਤ ਪੈ ਗਈ ਸੀ। ਉਹ ਕੀ ਹੁੰਦਾ, ਕਿਵੇਂ ਪੈਂਦੀ ਆ, ਦੇਖੋ। ਆਹ ਦੇਖੋ, ਆਹ ਵਾਲਾ ਆਪਣਾ ਕੱਪ ਪ੍ਰਿੰਟਡ ਕੱਪੜਾ ਚਾਹੇ ਪਲੇਨ ਕੱਪੜਾ, ਇਹ ਕੱਪੜੇ ਦਾ ਉਲਟ ਪਾਸਾ, ਚਾਹੇ ਤਾਂ ਤੁਸੀਂ ਉਲਟ ਪਾਸੇ ਨੂੰ ਜੇ ਕਟਿੰਗ ਕਰਦੇ ਹੋ ਤਾਂ ਇਹ ਮਿਲੇ ਹੋਣੇ ਚਾਹੀਦੇ ਨੇ। ਜੇ ਤੁਸੀਂ ਆਹ ਵਾਲੇ ਪਾਸੇ ਮਾਰਕਿੰਗ ਕੀਤੀ ਆ ਤਾਂ ਸਿੱਧੇ ਪਾਸੇ ਆਪਸ 'ਚ ਐਦਾਂ ਜੁੜੇ ਹੋਣੇ ਚਾਹੀਦੇ ਨੇ। ਦੋ ਪੱਲੇ ਛੱਡ ਤੇ ਦੋ ਆਪਾਂ ਚੱਕ ਲਏ। ਲਓ ਜੀ, ਆ ਪੈ ਗਈ ਆਪਣੀ ਬਾਂਹ ਦੀ ਕਾਟ। ਠੀਕ ਆ ਜੀ, ਇੱਥੇ ਆਪਣੀ ਮੋਢੇ ਦੀ ਨਿਸ਼ਾਨੀ ਲੱਗ ਗਈ। ਕਈ ਵਾਰੀ ਕੀ ਹੁੰਦਾ, ਜਦੋਂ ਦੇਖੋ ਜੀ ਆਪਾਂ ਆਹ ਵਾਲੀ ਕਾਟ ਪਾ ਲੈਂਦੇ ਆ ਤਾਂ ਆਪਣਾ ਮੋਢਾ ਹਲਕਾ ਜਿਹਾ ਫਰਕ ਪੈ ਜਾਂਦਾ। ਜਦੋਂ ਆਪਾਂ ਇਹ ਸਿਲਾਈ ਲਾਉਣੀ ਹੈਗੀ ਤਾਂ ਬਰਾਬਰ ਰੱਖ ਕੇ ਦੇਖੋ ਵੀ ਆਪਣਾ ਮੋਢਾ ਉਨਾ ਹੀ ਆ ਰਿਹਾ। ਕਦੇ ਵੀ ਆਪਣਾ ਸਿਲਾਈ ਲਗਾਉਣ ਟਾਈਮ ਕੱਪੜਾ ਵਧੂ ਘਟੂਗਾ ਨਹੀਂ ਜੀ। ਠੀਕ ਹੈ ਜੀ, ਅੱਜ ਸੀਗੀਆਂ ਜੀ ਆਪਾਂ ਤੁਹਾਨੂੰ ਪਾ ਕੇ ਦਿਖਾਈਆਂ ਸੀ ਵੀਹ ਬ੍ਰੈਸਟ ਦੀਆਂ ਕਾਟਾਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।